ਅਸੀਂ ਖੜੇ ਹਾਂ ਖਨੌਰੀ ਬਾਰਡਰ ਵਿਖੇ, ਜਿੱਥੇ ਤੁਹਾਨੂੰ ਅਸੀਂ ਤਸਵੀਰਾਂ ਦਿਖਾਉਣ ਲੱਗੇ ਹਾਂ, ਕਿਉਂਕਿ ਪਹਿਲਾਂ ਚਾਰ ਜਨਵਰੀ ਨੂੰ ਇੱਕ ਮਹਾਪੰਚਾਇਤ ਹੋਈ ਸੀ ਖਨੌਰੀ ਵਿੱਚ, ਜਿਹਨੇ ਰਿਕਾਰਡ ਤੋੜ ਇਕੱਠ ਹੋਇਆ ਸੀ। ਪਰ ਹੁਣ ਖਨੌਰੀ ਬਾਰਡਰ ਵਿਖੇ ਜਿਹੜੀ ਮਹਾਪੰਚਾਇਤ ਹੋਣੀ ਆ, ਜਿਹੜੀ ਮੇਨ ਸਟੇਜ ਹੈਗਾ ਜਿੱਥੇ ਪਹਿਲਾਂ ਜਗਜੀਤ ਸਿੰਘ ਡੱਲੇਵਾਲ ਨੂੰ ਰੱਖਿਆ ਗਿਆ ਸੀ, ਇਸੇ ਜਗ੍ਹਾ ਤੇ ਇਹੀ ਸਟੇਜ ਜਿਹੜੀ ਰੱਖਣੀ ਹੈਗੀ ਆ ਤੇ ਇਸੇ ਜਗ੍ਹਾ ਤੇ ਉੱਤੇ ਮਹਾਪੰਚਾਇਤ ਕੀਤੀ ਜਾਣੀ ਹੈ, ਜਿੱਥੇ ਤੁਸੀਂ ਦੇਖੋ ਕਿ ਲਗਾਤਾਰ ਦਿਨ ਰਾਤ ਮੋਰਚਾ ਇੱਥੇ ਪੂਰਾ ਸਾਲ ਹੋ ਚੁੱਕਿਆ। ਇੱਕ ਸਾਲ ਮੋਰਚੇ ਨੂੰ ਬਾਰਾਂ ਤਰੀਕ ਨੂੰ ਹੋ ਜਾਣਾ, ਉਸ ਦੇ ਸਬੰਧ ਵਿੱਚ ਇੱਕ ਵੱਡੀ ਮਹਾਪੰਚਾਇਤ ਹੈ ਜਿਹੜੀ ਰੱਖੀ ਗਈ ਹੈ। ਪਰ ਉਸ ਦੇ ਸੰਬੰਧੀ ਜਿਹੜੀਆਂ ਤਿਆਰੀਆਂ ਨੇ, ਕਿਉਂਕਿ ਇੱਕ ਵੱਡਾ ਇਕੱਠ ਜਿਵੇਂ ਚਾਰ ਫਰਵਰੀ ਨੂੰ ਹੋਇਆ ਸੀ, ਪਰ ਇਸ ਵਾਰ ਜੀ ਜਿਹੜੇ ਅੰਦਾਜ਼ੇ ਲਾਏ ਜਾ ਰਹੇ ਨੇ ਕਿ ਉਸ ਵਾਰੀ ਉਸ ਤੋਂ ਵੀ ਵੱਡਾ ਇਕੱਠ ਹੋਣ ਦੀ ਉਮੀਦ ਹੈ। ਪੂਰੀਆਂ ਤਿਆਰੀਆਂ ਨੇ ਜਿਹੜੀਆਂ ਕਿਸਾਨਾਂ ਵੱਲੋਂ ਚੱਲ ਰਹੀਆਂ ਨੇ। ਪਿੱਛੇ ਦੀਆਂ ਅਸੀਂ ਤਸਵੀਰਾਂ ਜ਼ਰੂਰ ਦਿਖਾਵਾਂਗੇ ਕਿ ਟਰਾਲੀਆਂ ਦੇ ਵਿੱਚ ਜਿੰਨੇ ਵੀ ਮੈਟ ਵਗੈਰਾ ਪੂਰੇ ਕਿਸਾਨ ਜਥੇਬੰਦੀਆਂ ਦੀਆਂ ਜਿਹੜੀਆਂ ਟੀਮਾਂ ਨੇ ਉਹ ਬਣਾਈਆਂ ਗਈਆਂ ਨੇ। ਪੂਰੇ ਕੰਮ ਨੇ ਜਿਹੜੇ ਉਹ ਮੁਕੰਮਲ ਕਰਨ ਦੇ ਵਿੱਚ ਜ਼ੋਰ ਲੱਗਿਆ ਹੋਇਆ। ਸਾਡੇ ਨਾਲ ਕਾਕਾ ਸਿੰਘ ਕੋਟੜਾ ਹੈ। ਕਾਕਾ ਸਿੰਘ ਜੀ, ਚਾਰ ਤਰੀਕ ਨੂੰ ਮਹਾਪੰਚਾਇਤ ਹੁੰਦੀ ਹੈ, ਬਹੁਤ ਵੱਡਾ ਇਕੱਠ ਹੁੰਦਾ, ਪਰ ਹੁਣ ਬਾਰਾਂ ਫਰਵਰੀ ਦਾ ਜਿਹੜਾ ਰੱਖਿਆ ਹੋਇਆ ਪ੍ਰੋਗਰਾਮ, ਕਿੰਨਾ ਕੁ ਇਕੱਠ ਉਮੀਦ ਦਾ, ਕਿੱਦਾਂ ਦੀਆਂ ਤਿਆਰੀਆਂ ਨੇ?
ਤਿਆਰੀਆਂ ਜ਼ੋਰਾਂ ਤੇ ਨੇ ਆਪਣੀਆਂ। ਐਤਕੀ ਜਿਹੜਾ ਪਿਛਲਾ ਹੈ ਬਾਰਡਰ ਤੇ ਇੱਕ ਆਪਣਾ ਜਿਹੜਾ ਪਿੱਛੇ ਸੜਕ ਹੈਗੀ, ਇਧਰੋਂ ਪੂਰੇ ਸ਼ੁਰੂ ਤੋਂ ਲੱਗ ਕੇ ਪੂਰੇ ਅਸੀਂ ਇੱਕ ਤਾਂ ਸਾਊਂਡ ਆ ਜਿਹੜਾ ਜਮ ਮੋਰਚਾ ਜਿੱਥੋਂ ਸ਼ੁਰੂ ਹੁੰਦਾ ਤੇ ਜਿੱਥੇ ਜਮਾ ਬਾਰਡਰ ਤੱਕ, ਉੱਥੋਂ ਤੱਕ ਵਿਉਂਤਬੰਦੀ ਆ, ਉਹ ਹੱਥ ਨੂੰ ਚੱਲਦਾ ਹੋ ਜਾਊਗਾ। ਦੂਜਾ ਜਿਹੜੇ ਮੈਟ ਆ, ਜਿਹੜੇ ਮੂਹਰੇ ਟਰਾਲੀਆਂ ਖੜ੍ਹੀਆਂ ਸੀ ਰੋਡਾਂ ਤੇ, ਇਹ ਹਟਾਉਣੀਆਂ ਸ਼ੁਰੂ ਕੀਤੀਆਂ। ਇਧਰ ਥਾਂ ਖਰਾਬ ਬਹੁਤ ਸੀਗਾ, ਇਹਨੂੰ ਸਾਫ਼ ਕਰਕੇ ਰੇਤਾ ਮੰਗਵਾ ਕੇ ਰੇਤਾ ਪੂਰਾ ਲੰਬੀਆਂ ਜਿਹੜੀਆਂ ਸੜਕਾਂ ਪੂਰੀਆਂ ਤਿਆਰੀ ਆ ਪੂਰੀ, ਇਕੱਠ ਬਹੁਤ ਇੱਕ ਰਿਕਾਰਡ ਤੋੜ ਇਕੱਠ ਹੋਣਾ।
ਜਿਵੇਂ ਆਪਾਂ ਗੱਲ ਕਰੀਏ, ਜਿਹੜਾ ਚਾਰ ਜਨਵਰੀ ਨੂੰ ਇਕੱਠ ਹੋਇਆ ਸੀ, ਉਸ ਦੇ ਵਿੱਚ ਕਾਫੀ ਜਗ੍ਹਾ ਦੀ ਕਾਫੀ ਕਈ ਕਿਲੋਮੀਟਰ ਲੰਬਾ ਜਾਮ ਵੀ ਲੱਗਾ, ਟ੍ਰੈਫਿਕ ਦੀ ਬੜੀ ਸਮੱਸਿਆ ਆਈ ਸੀ। ਪਰ ਹੁਣ ਤੁਹਾਨੂੰ ਲੱਗਦਾ ਕਿ ਆਲੇ ਦੁਆਲੇ ਸਾਰੀਆਂ ਟਰਾਲੀਆਂ ਰੁਕੀਆਂ ਹੋਈਆਂ ਨੇ ਕਿ ਇਕੱਠ ਇੱਥੇ ਜਿਹੜੇ ਲੋਕ ਨੇ ਬੈਠ ਸਕਣਗੇ ਇੰਨੇ ਵੱਡੇ ਇਕੱਠ?
ਨਹੀਂ, ਐਤਕੀ ਅਸੀਂ ਗਰਾਊਂਡ ਜਿਹੜਾ ਇੱਕ ਆਪਣਾ ਇਧਰ ਪਰਾਲੀ ਵਾਲਾ ਤਿੰਨ ਚਾਰ ਕਿੱਲੇ ਉਹ ਅਸੀਂ ਵਹੀਕਲ ਖੜਾਉਣ ਵਾਸਤੇ ਰੱਖ ਲਿਆ। ਇੱਕ ਪਰੇ ਸੈਲਰ ਹੈ, ਉਹ ਖੜਾਉਣ ਵਾਸਤੇ, ਇੱਕ ਖਾਲਸਾ ਏਡ ਦਾ ਤੰਬੂ ਲੱਗਿਆ, ਉਹ ਭੈਣਾਂ ਵਾਸਤੇ ਕਰ ਲਿਆ। ਇੱਕ ਮਾਹੀ ਹੋਟਲ ਦੇ ਵਿੱਚ ਟੈਂਟ ਲੱਗਿਆ, ਇੱਧਰ ਵੀ ਭੈਣਾਂ। ਐਤਕੀ ਉਹ ਜਗ੍ਹਾ ਦੇ ਵਿੱਚੋਂ ਕੋਸ਼ਿਸ਼ ਕਰ ਰਹੇ ਹਾਂ, ਫਿਰ ਵੀ ਸੰਗਤ ਦੇ ਮੂਹਰੇ ਮੈਨੂੰ ਲੱਗਦਾ ਵੀ ਉਨੇ ਇੰਤਜ਼ਾਮ ਨਹੀਂ ਹੋਣਗੇ, ਪਰ ਇੰਤਜ਼ਾਮ ਤੇ ਸਾਰੀ ਸੰਗਤ ਸਾਡੇ ਵਲੰਟੀਅਰ ਲੱਗੇ ਹੋਏ ਨੇ।
ਜੇ ਜੇ ਆਪਾਂ ਗੱਲ ਕਰੀਏ, ਅਸੀਂ ਕੈਮਰਾਮੈਨ ਨੂੰ ਕਹਾਂਗੇ ਪਿੱਛੋਂ ਤਸਵੀਰਾਂ ਜ਼ਰੂਰ ਦਿਖਾਈਆਂ ਜਾਣ। ਇੱਕ ਇੱਥੇ ਤੁਸੀਂ ਕਹਿ ਸਕਦੇ ਹਾਂ ਕਿ ਜਿਹੜੀ ਫੰਡਿੰਗ ਸਹਾਇਤਾ ਵਾਸਤੇ ਜਿਹੜਾ ਤੰਬੂ ਲਗਾਇਆ, ਤੁਹਾਨੂੰ ਤਸਵੀਰਾਂ ਦੇ ਵਿੱਚ ਦਿਖਾ ਦਿੰਦੇ ਹਾਂ ਅਸੀਂ ਕਿ ਅੱਗੇ ਜਿਹੜੀਆਂ ਟਰਾਲੀਆਂ ਨੇ, ਇਹ ਜਗ੍ਹਾ ਬਿਲਕੁਲ ਟਰਾਲੀਆਂ ਲੱਗੀਆਂ ਹੋਈਆਂ ਸੀ, ਇਹ ਜਗ੍ਹਾ ਖੋਲ੍ਹ ਦਿੱਤੀ ਗਈ ਹੈ। ਕਾਕਾ ਸਿੰਘ ਜੀ, ਜੇ ਗੱਲ ਕੀਤੀ ਜਾਵੇ, ਕਿਉਂਕਿ ਜਗ੍ਹਾ ਜਿਹੜੇ ਹਿਸਾਬ ਨਾਲ ਤੁਸੀਂ ਇਕੱਠ ਦੱਸ ਰਹੇ ਹੋ ਜਾਂ ਚਾਰ ਜਨਵਰੀ ਨੂੰ ਇਕੱਠ ਹੋਇਆ ਸੀ, ਉਹ ਹਿਸਾਬ ਨਾਲ ਜਗ੍ਹਾ ਕਾਫੀ ਘੱਟ ਦੱਸ ਕਹਿ ਕਹਿ ਸਕਦੇ ਹਾਂ। ਪਰ ਹੁਣ ਕੀ ਇੰਤਜ਼ਾਮ, ਕਿਉਂਕਿ ਇਕੱਠ ਨੂੰ ਦੇ ਜੇਕਰ ਇਕੱਠ ਜ਼ਿਆਦਾ ਹੁੰਦਾ ਤਾਂ ਇੱਥੇ ਇੰਤਜ਼ਾਮ ਤੁਹਾਡੇ ਘੱਟ ਨਹੀਂ ਰਹਿਣਗੇ?
ਨਹੀਂ, ਸਾਨੂੰ ਜਿਹੜੀ ਦਿੱਕਤ ਹੈ ਨਾ ਐਤਕੀ, ਜਿਹੜੀ ਅਸੀਂ ਸਟੇਜ ਵੱਖਰੀ ਨਹੀਂ ਬਣਾਈ ਗੀ, ਡੱਲੇਵਾਲ ਸਾਹਿਬ ਉਹ ਜਿਹੜੇ ਉਸ ਸਟੇਜ ਤੇ ਅਸੀਂ ਲੈ ਕੇ ਗਏ, ਉਹ ਬਹੁਤ ਤਕਲੀਫ ਆਈ ਉਹਨਾਂ ਨੂੰ, ਪਿੱਛੋਂ ਬਹੁਤ ਔਖਾ ਹੀ ਹੈ। ਐਤਕੀ ਇਹ ਸਟੇਜ ਨੇੜੇ ਹੈ, ਪੱਕੀ ਬਣੀ ਹੋਈ ਹੈ, ਇੱਕ ਕੈਬਨ ਬਣਿਆ ਹੋਇਆ ਸੀਸੇ ਦਾ। ਕੋਸ਼ਿਸ਼ ਐਤਕੀ ਹੈ ਵੀ ਇੱਥੋਂ ਨੇੜੇ ਨਜ਼ਦੀਕ ਡੱਲੇਵਾਲ ਸਾਹਿਬ ਨੂੰ ਉੱਥੋਂ ਲੈ ਕੇ ਅਸੀਂ ਉਹ ਕੈਬਨ ਦੇ ਵਿੱਚ ਲੈ ਆਵਾਂਗੇ। ਥੋੜ੍ਹੀ ਬਾੜੀ ਜਿਹੜੀ ਕਟੌਤੀ ਰਹੂਗੀ ਜਗ੍ਹਾ ਦੀ, ਜਗ੍ਹਾ ਉਹ ਵੀ ਪੂਰੀ ਨਹੀਂ, ਇਹ ਵੀ ਪੂਰੀ ਨਹੀਂ, ਪਰ ਫਿਰ ਵੀ ਕੋਸ਼ਿਸ਼ ਕਰਾਂਗੇ ਕਿ ਸੰਗਤ ਸਾਰੀ ਜਿਹੜੀ ਸਪੀਕਰਾਂ ਦੇ ਛਾਵੇਂ, ਜਿਹੜੇ ਜਿੰਨੀਆਂ ਟਰਾਲੀਆਂ, ਜਿੰਨੇ ਤੰਬੂ ਹੈ, ਇਹਨਾਂ ਦੇ ਵਿੱਚ ਅਸੀਂ ਬੈਠਣ ਦਾ ਜੱਥ ਨੇ ਸਾਰੇ ਘਰ ਕੱਲੀ ਕੱਲੀ ਟਰਾਲੀ ਜਾ ਕੇ ਆਉਣਗੇ ਵੀ ਉਹਨੂੰ ਸਾਫ਼ ਸਫਾਈ ਬੈਠਣ ਦਾ ਇਹ ਸਾਰਾ ਕੋਸ਼ਿਸ਼ ਕਰਾਂਗੇ, ਜਿਹੜਾ ਰੋਡ ਹੈ ਸਾਰਾ ਬੈਠਣ 'ਚ ਵਰਤਾਂਗੇ।
ਜਿਵੇਂ ਆਪਾਂ ਗੱਲ ਕੀਤੀ ਜਾਵੇ, ਕਿਉਂਕਿ ਇਕੱਠ ਦੇ ਨਾਲ ਨਾਲ ਲੰਗਰ ਦੇ ਇੰਤਜ਼ਾਮ ਵੀ ਤੁਸੀਂ ਟ੍ਰੈਫਿਕ ਦੇ ਤਾਂ ਦੱਸੇ, ਤੇ ਲੰਗਰਾਂ ਦੇ ਇੰਤਜ਼ਾਮ ਕਿੱਦਾਂ ਦੇ ਕੀਤੇ ਆ? ਕਿਉਂਕਿ ਬਾਹਰੋਂ ਲੋਕ ਆਉਣਗੇ, ਉਹਨਾਂ ਨੂੰ ਮਤਲਬ ਕਿ ਹਰ ਇੱਕ ਫੈਸਿਲਿਟੀ ਦੇਣੀ, ਜਿਸ ਤਰ੍ਹਾਂ ਕਹਿ ਸਕਦਾ ਕਿ ਮੈਡੀਸਨ ਦਾ ਬੜਾ ਧਿਆਨ ਰੱਖਣਾ ਪੈਂਦਾ। ਤੇ ਜਿਸ ਤਰ੍ਹਾਂ ਤੁਹਾਨੂੰ ਦੱਸ ਦਈਏ ਦਰਸ਼ਕੋ ਕਿ ਲਗਾਤਾਰ ਡਾਕਟਰ ਸਭੇਵਾਨ ਦੀ ਜਿਹੜੀ ਟੀਮ ਹੈ ਉਹ ਇੱਥੇ ਲਗਾਤਾਰ ਆਪਣੀ ਸੇਵਾ ਨਿਭਾ ਰਹੀ ਹੈ, ਕਿਉਂਕਿ ਜਿਸ ਦਿਨ ਦਾ ਧਰਨਾ ਮੋਰਚਾ ਇੱਥੇ ਲੱਗਿਆ ਹੋਇਆ ਤਕਰੀਬਨ ਇੱਕ ਸਾਲ ਹੋ ਚੁੱਕਿਆ, ਉਸੇ ਸੰਬੰਧੀ ਜਿਹੜੀ ਬਾਰਾਂ ਫਰਵਰੀ ਨੂੰ ਜਿਹੜੀ ਇੱਥੇ ਮਹਾਪੰਚਾਇਤ ਹੋਣ ਵਾਲੀ ਹੈ, ਇਹ ਟੀਮ ਹੈ ਜਿਹੜੀ ਲਗਾਤਾਰ ਇੱਥੇ ਸੇਵਾ ਨਿਭਾ ਰਹੀ ਹੈ। ਕਾਕਾ ਸਿੰਘ ਜੀ, ਗੱਲ ਕੀਤੀ ਜਾਵੇ ਪਹਿਲਾਂ ਕਿ ਸਰਕਾਰ ਵੱਲੋਂ ਕਿੱਦਾਂ ਦੀਆਂ ਜਿਹੜੀਆਂ ਸਹੂਲਤਾਂ ਦੀ, ਕਿਉਂਕਿ ਵੱਡਾ ਇਕੱਠ ਹੁੰਦਾ ਉੱਥੇ ਵੱਡੀ ਜ਼ਿੰਮੇਵਾਰੀ ਬਣ ਜਾਂਦੀ ਹੈ ਸਰਕਾਰਾਂ ਦੀ ਵੀ, ਕਿੱਦਾਂ ਦੇ ਇੰਤਜ਼ਾਮ ਕੀਤੇ ਗਏ ਸੀ ਕਿ ਇਸ ਵਾਰੀ ਕਿੱਦਾਂ ਦਾ ਜਿਹੜਾ ਸਰਕਾਰ ਹੈ ਜਿਹੜੀ ਤੁਹਾਨੂੰ ਨਾਲ ਕੋਆਪਰੇਟ ਕਰ ਰਹੀ ਹੈ?
ਮੈਨੂੰ ਲੱਗਦਾ ਵੀ ਜਿਹੜਾ ਇਹਨਾਂ ਦੇ ਸਹਾਰੇ ਜਨਤਾ ਨੂੰ ਹੋਰ ਤੰਗੇ ਪਰੇਸ਼ਾਨੀ ਆਉਣੀ। ਅਸੀਂ ਦੇਖ ਲਈ ਚਾਰ ਜਨਵਰੀ ਦੀ ਜਿਹੜੀ ਪਾਤੜਾਂ ਦੇ ਵਿੱਚ ਪ੍ਰਸ਼ਾਸਨ ਨੇ ਕੋਈ ਵਧੀਆ ਅੱਛਾ ਰੋਲ ਨਹੀਂ ਨਿਭਾਇਆ, ਤਾਂ ਉਹ ਸਾਡੇ ਜਦੋਂ ਵਲੰਟੀਅਰ ਭੇਜੇ ਨੇ ਤਾਂ ਉਸ ਜਗ੍ਹਾ ਨੂੰ ਜਾ ਕੇ ਕੰਟਰੋਲ ਕੀਤਾ। ਅਸੀਂ ਆਪ ਦੇ ਸਹਾਰੇ ਵਲੰਟੀਅਰਾਂ ਤੇ ਐਸੀ ਪੰਜ ਸੌ ਦੇ ਨਜ਼ਦੀਕ ਅਸੀਂ ਵਲੰਟੀਅਰ ਬਣਾਏ ਨੇ, ਤਾਂ ਸਾਰੇ ਜਗ੍ਹਾ ਤੇ ਜਿਹੜਾ ਟ੍ਰੈਫਿਕਾਂ ਦਾ ਕਰਨਗੇ, ਲੰਗਰਾਂ ਦਾ ਪ੍ਰਬੰਧ ਕਰਨਗੇ, ਪਾਣੀ ਦਾ ਪ੍ਰਬੰਧ ਕਰਨਗੇ, ਉਹ ਸਾਰਾ ਵਲੰਟੀਅਰ ਤੇ ਸਾਡੇ ਅਸੀਂ ਆਪ ਦੇ ਸਹਾਰੇ। ਮੈਨੂੰ ਲੱਗਦਾ ਪ੍ਰਸ਼ਾਸਨ ਦੀ ਸਹਾਇਤਾ ਲੈ ਕੇ ਜਾਂ ਉਹਦੇ ਸਹਾਰੇ ਦੀ ਕੋਈ ਆਸ ਹੈ ਨਹੀਂ ਵਧੀਆ। ਜੇ ਅਸੀਂ ਉਹਨਾਂ ਤੇ ਛੱਡ ਕੇ ਤਾਂ ਹੋਰ ਤੰਗੀ ਪਰੇਸ਼ਾਨ ਕਰ ਦਿੰਦੇ ਨੇ, ਉਹਨਾਂ ਤੋਂ ਨਹੀਂ ਕੰਟਰੋਲ ਹੋਣਾ, ਨਾ ਹੀ ਸਾਡੀ ਸੰਗਤ ਤੋਂ ਜਿਹੜੇ ਕਿਸਾਨ ਨੇ ਉਹਨਾਂ ਦੀ ਕੋਈ ਗੱਲ ਮੰਨ ਰਹੇ ਨੇ। ਤਾਂ ਇਸ ਲਈ ਅਸੀਂ ਬੇਨਤੀ ਤੇ ਕਰਾਂਗੇ, ਹੱਥ ਨੇ ਕਿਹਾ ਪ੍ਰਸ਼ਾਸਨ ਨੂੰ ਕਿ ਜਿਹੜਾ ਟ੍ਰੈਫਿਕ ਦਾ ਬਦਲਵੇਂ ਜਿਹੜੇ ਰੂਟ ਹੈਗੇ, ਲੋਕਾਂ ਨੂੰ ਪਰੇਸ਼ਾਨੀ ਨਾ ਆਵੇ, ਕੋਈ ਐਮਰਜੈਂਸੀ ਹੈ ਜਿਹੜਾ ਉਹ ਜਾਂਦਾ, ਉਹਨਾਂ ਨੂੰ ਤੁਸੀਂ ਬਦਲਵਾਂ ਰਾਹ ਜਿਹੜਾ ਬਦਲ ਦਿਓ, ਜਿਹੜਾ ਪਾਤੜਾਂ ਤੋਂ ਇੱਧਰ ਖਨੌਰੀ ਜਾ ਰਿਹਾ, ਖਨੌਰੀ ਵਾਲੇ ਜਾਂ ਜਿਹੜੇ ਇੱਧਰ ਆਹ ਪਿੰਡਾਂ ਦੀ ਸੰਗਤ ਹੈ, ਇਹਨਾਂ ਨੂੰ ਅਸੀਂ ਬੇਨਤੀ ਕਰਾਂਗੇ ਪ੍ਰਸ਼ਾਸਨ ਨੂੰ, ਅਗਰ ਨਹੀਂ ਕਰਦਾ ਫਿਰ ਅਸੀਂ ਆਪਦੇ ਲੈਵਲ ਤੇ ਵੀ ਇਹਨਾਂ ਦੇ ਬਦਲਵੇਂ ਪ੍ਰਬੰਧ ਕਰਾਂਗੇ।
ਕੀ ਅੰਦਾਜ਼ੇ ਲਾਏ ਜਾ ਰਹੇ ਨੇ ਇਕੱਠ ਦੇ? ਕਿਉਂਕਿ ਹਰਿਆਣਾ ਵੀ ਨਾਲ ਅਭਿਮਨਿਊ ਕੋਹਾੜ ਇੱਥੇ ਲਗਾਤਾਰ ਜੁੜੇ ਹੋਏ ਨੇ, ਹਰਿਆਣੇ ਤੋਂ ਵੀ ਕਿਸਾਨ ਆਉਣ ਦੀ ਉਮੀਦ ਆ, ਪੰਜਾਬ ਦੇ ਮਤਲਬ ਕਿ ਜਿਹੜੇ ਕਿਸਾਨ ਨੇ ਲਗਾਤਾਰ, ਕਿੰਨਾ ਕੁ ਇਕੱਠ ਹੋਣ ਦੀ ਉਮੀਦ ਹੈਗੀ ਹੈ?
ਵੇਖੋ, ਇਕੱਠ ਤਾਂ ਲੋਕਾਂ ਤੇ ਹੈ, ਅਸੀਂ ਪੂਰੇ ਭਾਰਤ ਦਾ ਆਪਾਂ ਮੋਰਚਾ ਲੜ ਰਹੇ ਹਾਂ। ਕੋਈ ਐਤਕੀ ਨਾ ਆਇਆ ਅੱਗੇ ਆਜੂ, ਅੱਗੇ ਨਹੀਂ ਆਇਆ ਕੋਈ ਪਿੱਛੇ ਆਜੂਗਾ।
ਸਾਡੀ ਕੋਸ਼ਿਸ਼ ਹੈ ਹਰੇਕ ਪਰਿਵਾਰ ਦੇ ਵਿੱਚੋਂ ਕੇਰਾਂ ਜੀ ਇੱਥੇ ਸਾਡੀ ਭੈਣ, ਨੌਜਵਾਨ, ਬਜ਼ੁਰਗ, ਕਿਸਾਨ ਕੇਰਾਂ ਹਾਜ਼ਰੀ ਲਾਜ਼ਮੀ ਲਵਾ ਕੇ ਜਾਵੇ। ਜਿਹੜੇ ਚਾਰ ਜਨਵਰੀ ਨੂੰ ਰਹਿ ਗਏ ਆ, ਉਹਨਾਂ ਨੂੰ ਅਪੀਲ ਕਰਾਂਗੇ ਕਿ ਲਾਜ਼ਮੀ ਖਨੌਰੀ ਆ ਕੇ ਕੇਰਾਂ ਦਰਸ਼ਨ ਦੇਣ ਤੇ ਤੁਹਾਡੇ ਦਰਸ਼ਨਾਂ ਦੇ ਨਾਲ ਹੀ ਜਿਹੜੀ ਸਰਕਾਰ ਮਾੜੀ ਲਚਕ ਆਈ ਹੈ, ਮੀਟਿੰਗ ਹੀ ਮਿਲੀ ਹੈ ਹਜੇ। ਇਹ ਆਪਾਂ ਇਹ ਨਹੀਂ ਕਹਿ ਸਕਦੇ ਕਿ ਸਾਡੀਆਂ ਮੰਗਾਂ ਦਾ ਨਿਪਟਾਰਾ ਹੋ ਗਿਆ ਤੇ ਮੰਗਾਂ ਲਾਗੂ ਹੋ ਗਈਆਂ, ਤਾਂ ਹਜੇ ਤਾਂ ਸ਼ੁਰੂਆਤ ਹੋਈ ਹੈ, ਮੀਟਿੰਗ ਹੈ। ਜੇ ਲੋਕ ਘਰਾਂ ਦੇ ਵਿੱਚੋਂ ਉੱਠ ਕੇ ਦਿੱਤੇ ਹੋਏ ਪ੍ਰੋਗਰਾਮ ਦੇ ਤਹਿਤ ਆਉਂਦੇ ਨੇ, ਲੱਖਾਂ ਦੀ ਗਿਣਤੀ 'ਚ ਦਿਸਦੇ ਆ, ਤਾਂ ਫੇਰ ਹੀ ਅਗਲੇ ਸਰਕਾਰ ਨੂੰ ਇਹ ਲੱਗਣਾ। ਨਹੀਂ ਤਾਂ ਸਰਕਾਰਾਂ ਦੀਆਂ ਜੱਜਮੈਂਟਾਂ ਹੁੰਦੀਆਂ ਨੇ, ਰਿਪੋਰਟਾਂ ਹੁੰਦੀਆਂ ਨੇ ਜੀ ਸੰਗਤ ਘਟ ਗਈ, ਵੱਧ ਗਈ, ਪਰ ਇਹ ਸਹਾਰੇ ਨਹੀਂ। ਲੋਕ ਜੁੜੇ ਕਿੰਨੇ ਨੇ ਮਾਨਸਿਕ ਤੌਰ ਤੇ, ਮੈਨੂੰ ਲੱਗਦਾ ਪੂਰੇ ਭਾਰਤ ਦੇ ਕਿਸਾਨ, ਪੂਰੇ ਸਟੇਟਾਂ ਦੀਆਂ ਰਿਪੋਰਟਾਂ ਨੇ, ਜੁੜ ਰਹੇ ਨੇ। ਤੁਸੀਂ ਇੱਥੇ ਦੇਖੋਗੇ ਬਾਰਾਂ ਨੂੰ ਯੂਪੀ ਦੀ ਵੀ ਟੋਪੀਆਂ ਦਿਸਣਗੀਆਂ, ਰਾਜਸਥਾਨ ਦੀਆਂ ਪਗੜੀਆਂ ਦਿਸਣਗੀਆਂ, ਹਰਿਆਣੇ ਦਾ ਹੁੱਕਾ ਦਿਸੂਗਾ, ਪੰਜਾਬ ਦਾ ਸਾਡਾ ਕਿਸਾਨ ਆਉਂਦਾ ਹੀ ਆਉਂਦਾ, ਮੱਧ ਪ੍ਰਦੇਸ਼, ਕਰਨਾਟਕਾ ਤੋਂ ਖਾਸ ਕਰਕੇ ਖੇਤੀ ਮੰਤਰੀ ਜਿੱਥੇ ਜਿੱਤ ਕੇ ਐਮਪੀ ਬਣ ਕੇ ਆਏ ਨੇ, ਮੰਤਰੀ ਬਣੇ ਨੇ ਖੇਤੀ ਮੰਤਰੀ, ਉਸ ਇਲਾਕੇ 'ਚੋਂ ਵੀ ਕਮੇਟੀ ਆ ਰਹੀ ਹੈ, ਜਿਹਨੇ ਉਹਨਾਂ ਘੱਟੋ ਘੱਟ ਪੰਜ ਸੌ ਟਰੈਕਟਰਾਂ ਦਾ ਮਾਰਚ ਕੀਤਾ ਸੀ, ਉਹ ਵੀ ਇੱਥੇ ਕਿਸਾਨ ਆ ਰਹੇ ਨੇ।
ਬਿਲਕੁਲ ਜੀ, ਜਿਹੜਾ ਇਹ ਬਾਰਾਂ ਫਰਵਰੀ ਨੂੰ ਇੱਥੇ ਮਹਾਪੰਚਾਇਤ ਹੋਣ ਵਾਲੀ ਹੈ, ਉਹ ਇਕੱਲੇ ਪੰਜਾਬ ਦਾ ਇਕੱਠ ਨਹੀਂ, ਜਿੱਥੇ ਯੂਪੀ, ਹਰਿਆਣਾ, ਰਾਜਸਥਾਨ, ਕਰਨਾਟਕਾ, ਮੱਧ ਪ੍ਰਦੇਸ਼, ਸਾਰੇ ਪੂਰੇ ਭਾਰਤ ਦੇ ਕਿਸਾਨ, ਕਿਉਂਕਿ ਲੜਾਈ ਆ ਜਿਹੜੀ ਜਗਜੀਤ ਸਿੰਘ ਡੱਲੇਵਾਲ ਨੇ ਸਤੱਤਰ ਦਿਨਾਂ ਤੋਂ ਮਰਨ ਵਰਤ ਤੇ ਬੈਠੇ ਹੋਏ ਨੇ, ਪੂਰੇ ਭਾਰਤ ਦੇ ਕਿਸਾਨਾਂ ਦੀਆਂ ਮੰਗਾਂ ਨੂੰ ਲੈ ਕੇ ਉਹ ਮਰਨ ਵਰਤ ਤੇ ਬੈਠੇ ਹੋਏ ਆ। ਅੱਜ ਸਤੱਤਰ ਦਿਨ ਪੂਰੇ ਹੋ ਗਏ ਨੇ, ਪੰਜ ਛੇ ਦਿਨਾਂ ਤੋਂ ਲਗਾਤਾਰ ਬਿਨਾਂ ਡਰਿਪ ਤੋਂ, ਡਾਕਟਰੀ ਸਹਾਇਤਾ ਤੋਂ ਜੀ ਰਹੇ ਨੇ, ਪਰ ਉਹ ਕਿਸ ਦੇ ਲਈ? ਪੂਰੇ ਭਾਰਤ ਲਈ। ਇਸ ਲਈ ਪੂਰੀਆਂ ਉਮੀਦਾਂ ਜਤਾਈਆਂ ਜਾ ਰਹੀਆਂ ਨੇ ਕਿ ਜਿਹੜਾ ਇਕੱਠ ਚਾਰ ਜਨਵਰੀ ਨੂੰ ਵੱਡਾ ਇਕੱਠ ਹੋਇਆ ਸੀ, ਤੇਰਾਂ ਤੇਰਾਂ ਚੌਦਾਂ ਚੌਦਾਂ ਕਿਲੋਮੀਟਰ ਦੇ ਜਾਮ ਲੱਗੇ ਸੀ, ਪਰ ਉਹ ਇਸ ਵਾਰੀ ਜਿਹੜਾ ਇਕੱਠ ਹੈ ਉਹ ਇਸੇ ਖਨੌਰੀ ਬਾਰਡਰ ਤੇ ਇਸੇ ਜਗ੍ਹਾ ਤੇ ਜਿਹੜੀ ਸਟੇਜ ਲਾ ਕੇ ਕੀਤਾ ਜਾਣਾ ਹੈ। ਪਰ ਤੁਹਾਨੂੰ ਇਹ ਵੀ ਦੱਸ ਦਈਏ ਕਿ ਇਸ ਵਾਰੀ ਕਾਕਾ ਸਿੰਘ ਕੋਟੜਾ ਨੇ ਸਾਫ਼ ਕਹਿ ਦਿੱਤਾ ਕਿ ਅਸੀਂ ਸਰਕਾਰਾਂ ਤੇ ਬਹੁਤੀ ਆਸ ਨਹੀਂ ਰੱਖੀ ਕਿ ਕਿਵੇਂ ਕਿੱਦਾਂ ਦੇ ਇੰਤਜ਼ਾਮ ਸਾਨੂੰ ਕਰਕੇ ਦੇ, ਪਰ ਅਸੀਂ ਪੰਜ ਸੌ ਵਲੰਟੀਅਰ ਦੀਆਂ ਜਿਹੜੀਆਂ ਡਿਊਟੀਆਂ ਲਾਈਆਂ ਨੇ ਕਿ ਪੂਰੇ ਪੁਖਤਾ ਪ੍ਰਬੰਧ, ਭਾਵੇਂ ਲੰਗਰ ਦਾ ਹੋਵੇ ਜਾਂ ਬੀਬੀਆਂ ਦੇ ਬੈਠਣ ਦਾ ਹੋਵੇ ਜਾਂ ਜਿਹੜੀ ਆਵਾਜ਼ ਹੈ, ਕਿਉਂਕਿ ਸਟੇਜ ਇੱਥੋਂ ਤਕਰੀਬਨ ਇੱਕ ਕਿਲੋਮੀਟਰ ਦੂਰੀ ਤੱਕ ਜਿੱਥੇ ਕੰਧਾਂ ਕੀਤੀਆਂ ਬਾਰਡਰ, ਜਿੱਥੇ ਸ਼ੁਭਕਰਨ ਦੀ ਮੌਤ ਹੋਈ ਸੀ, ਉੱਥੇ ਤੱਕ ਜਿਹੜੀਆਂ ਇਹ ਜਿਹੜੀ ਲਾਈਨ ਆ, ਅਸੀਂ ਤਸਵੀਰਾਂ 'ਚ ਤੁਹਾਨੂੰ ਦੂਸਰੇ ਪਾਸੇ ਜ਼ਰੂਰ ਦਿਖਾਉਂਦੇ ਆ, ਇਹ ਸਾਰੀ ਜਿਹੜਾ ਇਹ ਰਸਤਾ ਖਾਲੀ ਕਰਵਾਇਆ ਜਾਣਾ ਹੈ। ਇਸ ਜਗ੍ਹਾ ਤੇ ਜਿਹੜੇ ਕਿਸਾਨਾਂ ਨੇ ਆਉਣਾ ਉਹ ਇਸ ਰਸਤੇ ਦੇ ਵਿੱਚ ਬੈਠਣਗੇ, ਜਿੱਥੇ ਵੀ ਜਗ੍ਹਾ ਮਿਲੂ ਬੈਠਣਗੇ। ਤਕਰੀਬਨ ਪੂਰੇ ਇੰਤਜ਼ਾਮ ਨੇ, ਗੱਡੀਆਂ ਖੜਾਉਣ ਦੇ ਲਈ ਤਿੰਨ ਕਿੱਲੇ ਇੱਥੇ ਇੱਕ ਸਾਈਡ ਤੇ ਜ਼ਮੀਨ ਜ਼ਰੂਰ ਪਈ ਆ ਕਿਸਾਨ ਦੀ, ਉਸ ਜਗ੍ਹਾ ਦੇ ਉੱਤੇ ਇੰਤਜ਼ਾਮ ਕੀਤੇ ਹੋਏ ਨੇ ਤਾਂ ਕਿ ਜਿਹੜੇ ਆਉਣ ਜਾਣ ਵਾਲੇ ਰਾਹੀਗਰ ਨੇ ਉਹਨਾਂ ਨੂੰ ਕੋਈ ਸਮੱਸਿਆ ਨਾ ਆਵੇ। ਹੋਰ ਵੀ ਤਸਵੀਰਾਂ ਤੁਹਾਨੂੰ ਦਿਖਾਉਂਦੇ ਰਹਾਂਗੇ, ਬਣੇ ਰਹੋ ਪੀਟੀਸੀ ਨਾਲ। ਕੈਮਰਾਮੈਨ ਦੀਪਕ ਗਰਗ ਦੇ ਨਾਲ Gurdarshan Singh Sidhu, P T C news, Khanauri, Sangrur.